ਹਾਂਜੀ ਪੌਲ ਜੀ, ਮੈਂ ਕੁਝ ਵੀਡੀਓ ਆ ਉਹ ਅਪਲੋਡ ਕਰੀਆਂ ਹੋਈਆਂ ਸੀ YouTube channel ਤੇ, ਤੇ ਮੈਂ ਖਾਸ ਕਰਕੇ ਜਿਹੜਾ ਮੇਰਾ ਸਾਰਾ ਕੰਟੈਂਟ ਆ ਉਹ ਕੈਨੇਡਾ ਤੇ ਪੰਜਾਬ ਬਾਰੇ ਆ। ਉੱਦਾਂ ਜਿਹੜੇ ਆਪਣੇ ਇੱਥੇ ਪੰਜਾਬੀ ਸਟੂਡੈਂਟ ਆਉਂਦੇ ਨੇ ਤਾਂ ਉਹਨਾਂ ਦੇ ਰਿਲੇਟਡ ਮੈਂ ਕਾਫੀ videos ਅਪਲੋਡ ਕੀਤੀਆਂ ਨੇ, ਤੇ ਮੈਨੂੰ ਕਾਫੀ ਲੋਕਾਂ ਨੇ ਕਮੈਂਟ ਕਰੇ ਆ ਕਿ ਜਿਹੜੇ ਵਿਜ਼ਟਰ ਵੀਜ਼ਾ ਜਾਂ ਟੂਰਿਸਟ ਵੀਜ਼ਾ ਨੇ ਕਿ ਉਹਨਾਂ ਦੀ ਜਿਹੜੀ ਰੇਟਿੰਗ ਆ ਪਹਿਲਾਂ ਨਾਲੋਂ ਹੁਣ 50% ਦੇ ਉਹ ਲਗਭਗ ਹੈ ਜਿਹੜੀ ਘਟਾ ਦਿੱਤੀ ਗਈ ਆ। ਭਾਵੇਂ ਤਾਂ ਉਹ ਸਪਾਊਸ ਨੇ ਆਉਣਾ ਹੋਵੇ ਜਾਂ ਫਿਰ ਸਟੂਡੈਂਟਸ ਦੇ ਪੇਰੈਂਟਸ ਨੇ ਆਉਣਾ ਹੋਵੇ, ਤਾਂ ਉਹਨਾਂ ਦਾ ਜਿਹੜਾ ਵੀਜ਼ਾ ਅੱਜ ਕੱਲ੍ਹ ਹੈ ਜਿਹੜਾ ਉਹ ਬਹੁਤ ਹੀ ਮੁਸ਼ਕਲ ਨਾਲ ਮਿਲ ਰਿਹਾ ਹੈ, ਜਾਂ ਫਿਰ ਉਹਨਾਂ ਦਾ ਸਮਾਂ ਹੈ ਜਿਹੜਾ ਉਹ 7-7, 6-6 ਮਹੀਨਿਆਂ ਤੱਕ ਚਲਿਆ ਗਿਆ। ਤਾਂ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇਹੀ ਗੱਲ ਕਰਾਂਗੇ। ਤਾਂ ਮੈਂ ਪੌਲ ਜੀ ਇਹੀ ਪੁੱਛਣਾ ਤੁਹਾਨੂੰ ਕਿ ਇਸ ਦੇ ਪਿੱਛੇ ਤੁਹਾਨੂੰ ਕੀ ਲੱਗਦਾ ਕਿ ਇੰਨਾ ਟਾਈਮ ਕਿਉਂ ਜਿਹੜਾ ਕੈਨੇਡਾ ਇਮੀਗ੍ਰੇਸ਼ਨ ਲੈ ਰਿਹਾ ਹੈ ਟੂਰਿਸਟ ਵੀਜ਼ਾ ਲਈ ਜਾਂ ਵਿਜ਼ਟਰ ਵੀਜ਼ਾ ਲਈ?
ਰਾਜ ਜੀ, ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ। ਤੁਸੀਂ ਬਹੁਤ ਵਧੀਆ ਮੁੱਦਾ ਲੈ ਕੇ ਆਏ ਹੋ ਇਹ, ਜੋ ਕਿ ਮੈਨੂੰ ਲੱਗਦਾ ਕਿ ਆਪਣੇ ਇੱਥੇ ਸਾਰਿਆਂ ਵਾਸਤੇ ਬਹੁਤ ਜ਼ਰੂਰੀ ਹੈ, ਇੱਕ ਤਰ੍ਹਾਂ ਦਾ ਆਪਾਂ ਮੁੱਦਾ ਕਹਿ ਸਕਦੇ ਹਾਂ, ਸਪੈਸ਼ਲੀ ਆਪਣੇ ਜਿਹੜੇ ਸਟੂਡੈਂਟਸ ਨੇ ਜਾਂ ਜੋ ਕੈਨੇਡਾ ਆਉਣਾ ਚਾਹੁੰਦੇ ਨੇ ਜਾਂ ਵਿਜ਼ਟਰ ਵਾਸਤੇ ਅਪਲਾਈ ਕਰ ਰਹੇ ਨੇ। ਦੇਖੋ ਜੀ, ਹੁਣ ਪ੍ਰੋਬਲਮ ਕੀ ਚੱਲ ਰਹੀ ਹੈ, ਰੀਸੈਂਟ ਜਿਹੜਾ ਨੇ ਸਰਵੇ ਕੀਤਾ ਵਾ, ਜਿਹੜੇ ਵੀਜ਼ਿਆਂ ਦੀ ਗਿਣਤੀ ਆਪਾਂ ਕਹਿ ਸਕਦੇ ਹਾਂ, ਸਪੈਸ਼ਲੀ ਆਪਣੇ ਜਿਹੜੇ ਟੂਰਿਸਟ ਵੀਜ਼ੇ ਨੇ ਜਾਂ ਆਪਾਂ ਸਪਾਊਸਲ ਵੀਜ਼ੇ ਕਹਿ ਸਕਦੇ ਹਾਂ ਨਾ, ਉਹਨਾਂ ਦਾ ਕਾਫੀ ਬਹੁਤ ਜ਼ਿਆਦਾ, ਲਾਈਕ ਆਲਮੋਸਟ 50% ਆਪਾਂ ਕਹਿ ਸਕਦੇ ਹਾਂ ਰਿਫਿਊਜ਼ਲ ਆ ਰਹੀ ਹੈ। ਤੇ
ਹਾਂਜੀ, ਪਹਿਲਾਂ ਦੇ ਮੁਕਾਬਲੇ ਜਿੱਦਾਂ ਅੱਜ ਤੋਂ ਆਪਾਂ ਪਹਿਲਾਂ ਜਾਂ ਪਿਛਲੇ ਸਾਲ ਦੀ ਗੱਲ ਕਰੀਏ ਜਾਂ ਉਸ ਤੋਂ ਪਹਿਲਾਂ ਜਿਹੜੇ 2-3 ਸਾਲ ਸੀ ਉਹਨਾਂ ਦੀ ਗੱਲ ਕਰੀਏ, ਤਾਂ ਉਦੋਂ ਜਿਹੜੇ ਵਿਜ਼ਟਰ ਵੀਜ਼ੇ ਆ ਜਾਂ ਸਪਾਊਸ ਵੀਜ਼ੇ ਸੀਗੇ ਤਾਂ ਉਹ ਮਤਲਬ ਉਹਨਾਂ ਦਾ ਜਿਹੜਾ ਰਿਸਪੌਂਸ ਆ ਉਹ ਮਹੀਨੇ ਦੇ ਅੰਦਰ ਜਾਂ ਵੱਧ ਤੋਂ ਵੱਧ ਡੇਢ ਮਹੀਨਾ ਲੱਗਦਾ ਸੀਗਾ, ਤੇ ਲਗਭਗ ਉਹ ਸਪਾਊਸ ਵੀਜ਼ਾ ਜਿਹੜਾ ਸਟੂਡੈਂਟਾਂ ਨੂੰ ਤੇ ਜਾਂ ਉਹਨਾਂ ਦੇ ਪੇਰੈਂਟਸ ਦਾ ਵੀਜ਼ਾ ਉਹਨਾਂ ਨੂੰ ਮਿਲ ਹੀ ਜਾਂਦਾ ਸੀਗਾ। ਪਰ ਅੱਜ ਕੱਲ੍ਹ ਇਹ ਇੱਦਾਂ ਨਹੀਂ ਹੋ ਰਿਹਾ।
ਦੇਖੋ ਜੀ, ਮੋਸਟਲੀ ਹੁਣ ਆਪਾਂ ਜਿੰਨੇ ਜਣਿਆਂ ਨਾਲ ਵੀ ਗੱਲ ਕਰਦੇ ਹਾਂ ਨਾ, ਸਪੈਸ਼ਲੀ ਆਪਣੇ ਜਿਹੜੇ ਸਰਕਲ ਦੇ ਵਿੱਚ ਆਪਾਂ ਜਿਨ੍ਹਾਂ ਨੂੰ ਜਾਣਦੇ ਹਾਂ ਜਾਂ ਕਿਸੇ ਨੇ ਅਪਲਾਈ ਕੀਤਾ, ਮੋਸਟਲੀ ਆਪਾਂ ਨੂੰ ਇਹੀ ਸੁਣਨ ਚ ਆਉਂਦਾ ਕਿ ਭਾਈ ਉਹਨਾਂ ਦਾ ਵੀਜ਼ਾ ਰਿਫਿਊਜ਼ਲ ਦੇ ਵਿੱਚ ਹੀ ਚਲੇ ਗਿਆ, ਰਿਫਿਊਜ਼ ਹੋ ਗਿਆ ਨਾ। ਮੇਰੇ ਕਾਫੀ ਕਲੋਜ਼ ਫਰੈਂਡਸ ਨੇ।
ਹਾਂਜੀ, ਮੇਰੇ ਵੀ ਕਈ ਨੌਨ ਵਿੱਚ ਇੱਦਾਂ ਦੇ ਸਟੂਡੈਂਟ ਦੋਸਤ ਨੇ ਜਿਨ੍ਹਾਂ ਨੇ ਆਪਣੇ ਸਪਾਊਸ ਦਾ ਵੀਜ਼ਾ ਲਾਇਆ ਤੇ ਉਹਨਾਂ ਦਾ ਕੀ ਆ 6-6 ਮਹੀਨੇ, 5-5 ਮਹੀਨੇ ਆ ਜਿਹੜਾ, ਕਈ ਤਾਂ ਦੋ ਤਿੰਨ ਮੇਰੇ ਇੱਦਾਂ ਦੇ ਮਿੱਤਰ ਨੇ ਉਹਨਾਂ ਦਾ ਹਾਲੇ ਕੋਈ ਨਾ ਤਾਂ ਯੈਸ ਆਈ ਆ ਨਾ ਹੀ ਕੋਈ ਨੋ ਆਈ ਆ, ਉਹਨਾਂ ਦਾ ਕੇਸ ਆ ਜਿਹੜਾ ਉਹ ਪੈਂਡਿੰਗ ਹੀ ਪਿਆ ਹੋਇਆ। ਤੇ ਇੱਕ ਇੱਦਾਂ ਦੀ ਕੁੜੀ ਆ ਜਿਹਦਾ ਕਿ 5 ਮਹੀਨਿਆਂ ਬਾਅਦ ਉਹਦਾ ਰਿਸਪੌਂਸ ਦਿੱਤਾ, ਉਹਨੂੰ ਨੋ ਕਹਿਤਾ।
ਦੇਖੋ ਜੀ, ਮੈਨੂੰ ਜਿੱਥੋਂ ਜਿਹੜੀ ਮੈਨੂੰ ਚੀਜ਼ ਲੱਗ ਰਹੀ ਹੈ ਨਾ, ਇਹ ਜਿਹੜੀ ਗਵਰਨਮੈਂਟ ਨੇ ਇਹ ਸਟ੍ਰਿਕਟਨੈਸ ਕੀਤੀ ਹੈ ਨਾ, I think ਇਹਨਾਂ ਨੂੰ ਕੀ ਚੈੱਕ ਕਰਨਾ ਚਾਹੀਦਾ ਸੀਗਾ ਕਿ ਸ਼ੁਰੂ ਤੋਂ ਹੀ ਥੋੜ੍ਹਾ ਜਿਹਾ ਇਹਨੂੰ ਸਟ੍ਰਿਕਟ ਰੱਖਣਾ ਚਾਹੀਦਾ ਸੀਗਾ, ਕਿ ਜਦ ਕਿ ਪਹਿਲਾਂ ਤਾਂ ਇਹਨੇ 2-3 ਸਾਲ ਦੇ ਵਿੱਚ ਤਾਂ ਇਹਨੇ ਇਹ ਕਰਤਾ ਸੀਗਾ ਕਿ ਜੋ ਵੀ ਅਪਲਾਈ ਕਰਦਾ ਸੀ, it doesn't matter ਕਿ ਆਪਾਂ ਆਪਣੇ ਪੰਜਾਬੀਆਂ ਦੀ ਗੱਲ ਕਰੀਏ ਜਾਂ ਇੰਡੀਆ ਤੋਂ ਗੱਲ ਕਰੀਏ ਜਾਂ ਕਿਸੇ ਹੋਰ ਕੰਟਰੀ ਤੋਂ ਗੱਲ ਕਰੀਏ ਨਾ, ਸਾਰੇ ਦੁਨੀਆ ਤੋਂ ਹੀ ਇੱਥੇ ਬੰਦੇ ਆਉਂਦੇ ਆ।
ਬਿਲਕੁਲ।
ਇਕੱਲੇ ਆਪਾਂ ਕਹੀਏ ਕਿ ਵੀ ਜੇ ਪੰਜਾਬੀ ਆਉਂਦੇ ਆ ਜਾਂ ਇੰਡੀਅਨ ਆਉਂਦੇ ਆ ਨਾ, ਉਹ ਨਹੀਂ ਹੈਗੀ ਗੱਲਬਾਤ, ਸਾਰੇ ਦੁਨੀਆ ਤੋਂ ਹੀ ਆਉਂਦੇ ਆ ਬੰਦੇ ਤੇ ਸਾਰਿਆਂ ਦਾ ਹੀ ਰਿਫਿਊਜ਼ਲ ਜਿਹੜਾ ਹੁਣ ਚੱਲ ਰਿਹਾ ਵਾ, ਥੋੜ੍ਹਾ ਜਿਹਾ ਨਹੀਂ ਟਾਈਟ ਕੀਤਾ ਹੋਇਆ ਵਾ।
ਹਾਂਜੀ।
ਪਰ ਮੇਰੇ ਸੋਚਣ, ਮਤਲਬ ਕਿ ਮੇਰੇ ਖਿਆਲ ਦੇ ਨਾਲ ਇਹਨਾਂ ਨੂੰ ਜਦੋਂ ਇਹ ਸਾਰਾ ਕੁਛ ਕਰ ਰਹੇ ਸੀ, ਇਹਨਾਂ ਨੂੰ ਉਦੋਂ ਹੀ ਆਪਣੀ ਸਟ੍ਰੈਟਜੀ ਥੋੜ੍ਹੀ ਜਿਹੀ ਚੇਂਜ ਕਰਨੀ ਚਾਹੀਦੀ ਸੀਗੀ ਕਿ ਇਹਨੂੰ ਚੀਜ਼ ਨੂੰ ਥੋੜ੍ਹਾ ਜਿਹਾ ਸਲੋਅ ਕਰ ਦੇਣ, ਥੋੜ੍ਹਾ ਜਿਹਾ ਦੇਖਣ ਕਿ ਭਾਈ ਕਿਹੜਾ ਬੰਦਾ ਇੱਥੇ ਆ ਰਿਹਾ ਵਾ, ਉਹਦੀ ਕੋਈ ਮਾੜੀ ਮੋਟੀ ਬੈਕਗਰਾਊਂਡ ਚੈੱਕ ਕੀਤੀ ਜਾਵੇ, ਕਿ ਥੋੜ੍ਹਾ ਜਿਹਾ ਉਹਨੂੰ ਪਿੱਛੋਂ ਦੇਖਿਆ ਜਾਵੇ ਕਿ ਉਹ ਕੀ ਕਿੱਥੋਂ ਬਿਲੋਂਗ ਕਰਦਾ, ਕੀ ਉਹਦਾ ਉੱਥੇ ਰੈਕੋਰਡ ਆ।
ਬਿਲਕੁਲ।
ਕੁਛ ਨਹੀਂ ਇਹਨੇ ਦੇਖਿਆ, ਸਾਰਿਆਂ ਨੂੰ ਵੀਜ਼ੇ ਦੇ ਕੇ ਸਾਰਾ ਕੁਛ ਕਰਤਾ। ਉਹਦਾ ਰਿਜ਼ਲਟ ਤੁਸੀਂ ਆਪਾਂ ਹੁਣ ਇੱਥੇ ਭੁਗਤ ਹੀ ਰਹੇ ਹਾਂ, ਰਾਈਟ? ਹਰੇਕ ਦੂਜੇ ਦਿਨ ਇੱਥੇ ਕਦੇ ਗੋਲੀ ਚੱਲ ਗਈ, ਕਦੇ ਬੰਦਾ ਮਾਰਤਾ, ਕਿੰਨਾ ਕੁਛ ਹੋ ਰਿਹਾ ਵਾ, ਗੱਡੀਆਂ ਇੰਨੀਆਂ ਚੋਰੀ ਹੋ ਰਹੀਆਂ ਸੀ। ਅਤੇ ਹੁਣ ਵੀ ਐਕਸਟੋਰਸ਼ਨ ਦੇ ਜਿਹੜੇ ਕੇਸਿਸ ਹੈਗੇ ਨੇ, ਮੋਸਟਲੀ ਆਪਣੇ ਪੰਜਾਬੀ ਭਾਈਚਾਰੇ ਦੇ ਵਿੱਚੋਂ ਕਾਫੀ ਜਿਹੜੇ ਵਿਚਾਰੇ, ਆਪਾਂ ਹੁਣ ਕੀ ਕਹਿ ਸਕਦੇ, ਜਿਹੜੇ ਸਟੂਡੈਂਟਸ ਵਗੈਰਾ ਸੀਗੇ, ਉਹਨਾਂ 'ਚੋਂ ਕਾਫੀ ਹੈਗੇ ਆ, ਇੱਥੇ ਦੇ ਬੰਦੇ ਬਹੁਤ ਇਨਵੋਲਵ ਹੋ ਗਏ। ਸੋ ਇਹ ਬੜਾ ਗਲਤ ਪਾਸੇ ਚਲ ਗਿਆ। ਸੋ ਇਹਦੇ ਕਰਕੇ ਮੈਨੂੰ ਲੱਗਦਾ ਹੁਣ ਜਿਹੜੀਆਂ ਇਲੈਕਸ਼ਨਸ ਹੋਈਆਂ ਨੇ ਨਾ, ਇਲੈਕਸ਼ਨ ਦੇ ਵਿੱਚ ਦੇਖੋ ਸਭ ਇੱਦਾਂ ਲੱਗ ਰਿਹਾ ਸੀਗਾ ਕਿ ਲਿਬਰਲ ਐਤਕੀ ਨਹੀਂ ਬਣੂਗੀ, ਪਰ ਕੁਛ ਮੈਨੂੰ ਲੱਗਦਾ ਇੱਥੇ ਜਿਹੜੀ ਜਨਤਾ ਉਹਨੂੰ ਕੁਛ ਹੋਰ ਹੀ ਮਨਜ਼ੂਰ ਸੀਗਾ। ਅਤੇ ਦੇਖੋ ਲਿਬਰਲ ਦੁਬਾਰਾ ਤੋਂ ਆ ਗਈ, ਕੰਜ਼ਰਵੇਟਿਵ ਨੂੰ ਜਮਾਂ ਹੀ ਉਹਨੇ ਮਤਲਬ ਕਿ ਜਮਾਂ ਰੋਲ ਕੇ ਰੱਖਤਾ ਨਾ। ਸੋ ਮੇਰੇ ਹਿਸਾਬ ਦੇ ਨਾਲ ਜੀ ਇਹ ਜਿਹੜੇ ਫੈਕਟਸ ਨੇ, ਕੁਛ ਇਹ ਵੀ ਹੈਗੇ ਕਿ ਇਹਨੀ ਜਿਹੜੀ ਇਮੀਗ੍ਰੇਸ਼ਨ ਸੀਗੀ ਜ਼ਿਆਦਾ ਓਪਨ ਕਰਤੀ ਸੀਗੀ ਅਤੇ ਹੁਣ ਇਹਨਾਂ ਤੋਂ ਹੈਂਡਲ ਨਹੀਂ ਹੋ ਰਹੀ। ਇਹਨਾਂ ਤੋਂ ਕੋਈ ਮਤਲਬ ਕਿ ਇੱਕ ਸਟਰਕਚਰ ਹੀ ਨਹੀਂ ਸੀਗਾ ਜਿੱਥੇ ਇਹ ਇੰਨੇ ਹੈਂਡਲ ਬੰਦੇ ਕਰ ਸਕਦੇ ਨੇ। ਹੁਣ ਤੁਸੀਂ ਇੱਕ ਚੀਜ਼ ਹੋਰ ਦੇਖੀ ਹੋਊਗੀ, ਅੱਗੇ ਸਾਰੇ ਜਾਣੇ ਕਹਿੰਦੇ ਸੀਗੇ ਇੰਨੇ ਸਟੂਡੈਂਟ ਆ ਗਏ, ਇੰਨੇ ਜਾਣੇ ਇੱਥੇ ਆ ਰਹੇ ਨੇ, ਉਦੋਂ ਸਾਰਿਆਂ ਦੇ ਵਧੀਆ ਕੰਮ ਕਾਰ ਚੱਲ ਰਹੇ ਸੀਗੇ, ਸਪੈਸ਼ਲੀ ਆਪਣੇ ਰੈਸਟੋਰੈਂਟਸ ਵਗੈਰਾ ਹੋ ਗਏ ਜਾਂ ਕਾਰ ਸੇਲਸ ਹੋ ਗਈ ਹੈ ਜਾਂ ਕੁਛ ਵੀ ਹੋ ਗਿਆ ਨਾ। ਹੁਣ ਜਦੋਂ ਦੀ ਇਮੀਗ੍ਰੇਸ਼ਨ ਬੰਦ ਹੋਈ ਆ, ਜਦੋਂ ਦੇ ਸਟੂਡੈਂਟਸ ਇੱਥੇ ਆਉਣੋਂ ਬੰਦ ਹੋਏ ਨੇ, ਤੁਸੀਂ ਉਹਨਾਂ ਨਾਲ ਗੱਲ ਕਰਕੇ ਦੇਖ ਲਓ, ਵਿਚਾਰੇ ਸਾਰਿਆਂ ਦਾ ਹੀ ਬਿਜ਼ਨਸ ਬਹੁਤ ਸਲੋਅ ਹੋਇਆ ਹੋਇਆ ਵਾ। ਕਿਸੇ ਦਾ ਮੈਨੂੰ ਨਹੀਂ ਲੱਗਦਾ ਹੈਗਾ ਕਿ ਮਤਲਬ ਕਿ ਪ੍ਰੋਪਰਲੀ ਬਿਜ਼ਨਸ ਚੱਲ ਰਿਹਾ, ਕਿਉਂਕਿ ਇਹ ਚੀਜ਼ ਨੇ ਇਫੈਕਟ ਕੀਤਾ ਵਾ। ਮੈਂ ਜਿਹੜੇ ਇੱਕ ਸਰਵੇ ਦੇਖ ਰਿਹਾ ਸੀਗਾ ਜੀ, ਮੈਂ ਆਪਣੇ ਕੱਲ੍ਹ ਸਵੇਰੇ ਥੋੜ੍ਹੀ ਨਿਊਜ਼ ਦੇਖ ਰਿਹਾ ਸੀਗਾ ਅਤੇ ਉਹਦੇ ਵਿੱਚ ਦੱਸ ਰਿਹਾ ਸੀ ਕਿ ਲਾਸਟ ਈਅਰ ਨਾਲੋਂ, ਜੇ ਲਾਸਟ ਈਅਰ ਦੇ ਵਿੱਚ 8 ਲੱਖ ਜਵਾਕਾਂ ਨੇ ਅਪਲਾਈ ਕੀਤਾ ਨਾ, ਸੌਰੀ 2023 ਦੇ ਵਿੱਚ, ਅਤੇ 2024 ਦੇ ਵਿੱਚ ਸਿਰਫ 4 ਲੱਖ ਜਵਾਕਾਂ ਨੇ ਅਪਲਾਈ ਕੀਤਾ ਜੀ।
ਹਾਂਜੀ।
ਸੋ ਤੁਸੀਂ ਇਹ ਦੇਖ ਲਓ ਕਿ ਅੱਧੇ ਰਹਿ ਗਏ, ਅਤੇ ਪਲੱਸ ਜਿਹੜੇ ਇੱਥੋਂ ਡਿਪੋਰਟ ਕੀਤੇ ਆ ਜਾਂ ਇੱਥੋਂ ਜਾ ਰਹੇ ਨੇ ਕੈਨੇਡਾ ਨੂੰ ਛੱਡ ਕੇ, ਉਹ ਅਲੱਗ ਨੇ। ਹੁਣ ਸਾਰਿਆਂ ਨੇ ਬਿਜ਼ਨਸ ਆਪਣੇ ਉਸ ਹਿਸਾਬ ਦੇ ਨਾਲ ਖੋਲ੍ਹ ਲਿਆ ਇੱਥੇ ਕਿ ਉਹ ਸਾਰਿਆਂ ਨੂੰ ਲੱਗ ਰਿਹਾ ਸੀਗਾ ਕਿ ਮਤਲਬ ਕਿ ਇੱਦਾਂ ਹੀ ਚੱਲੀ ਜਾਣਾ ਵਾ, ਰਾਈਟ? ਪਰ ਹੁਣ ਉਹ ਬਹੁਤ ਜ਼ਿਆਦਾ ਸਟਰਗਲ ਕਰ ਰਹੇ ਨੇ। ਸੋ I think ਇੱਥੇ ਗਵਰਨਮੈਂਟ ਦੀ ਬਹੁਤ ਵੱਡੀ ਇਹ ਆਪਾਂ ਕਹਿ ਸਕਦੇ ਹਾਂ ਕਿ ਗਲਤੀ ਕਹਿ ਸਕਦੇ ਹਾਂ ਜਾਂ ਕੁਛ।
ਪਰ ਜੇ ਆਪਾਂ ਦੂਜੀ ਗੱਲ ਦੇਖੀਏ ਕਿ ਸਟੂਡੈਂਟ ਹੁਣ ਇੱਥੇ ਆਉਂਦੇ ਨੇ ਤਾਂ ਉਹਦੇ ਨਾਲ ਕੀ ਆ, ਡਿਮਾਂਡ ਵੀ ਤਾਂ ਵੱਧਦੀ ਹੈ ਹਰ ਇੱਕ ਫੀਲਡ ਵਿੱਚ, ਚਾਹੇ ਉਹ ਗਰੋਸਰੀ ਦੀ ਹੋਵੇ ਜਾਂ ਉਹਨਾਂ ਨੇ ਹੋਰ ਚੀਜ਼ਾਂ ਵਰਤਣੀਆਂ ਨੇ ਪੈਟਰੋਲ ਨੂੰ ਲੈ ਕੇ, ਤਾਂ ਉਹਦੇ ਨਾਲ ਵੀ ਤਾਂ ਜੋਬ ਓਪਰਚੁਨਿਟੀਜ਼ ਹੈ ਜਿਹੜੀਆਂ ਉਹ ਵੱਧਦੀਆਂ ਹੀ ਨੇ, ਮਤਲਬ ਇੱਥੇ ਇੰਪਲੋਇਮੈਂਟ ਵਿੱਚ ਵਾਧਾ ਹੁੰਦਾ ਹੀ ਆ।
ਬਿਲਕੁਲ ਰਾਜੀ, ਤੁਸੀਂ ਇੱਕ ਚੀਜ਼ ਬਹੁਤ ਸਾਰਿਆਂ ਨੂੰ ਨੋਟਿਸ ਕੀਤੀ ਹੋਣੀ ਹੈ ਵੈਸੇ, ਜਦੋਂ ਨਾ ਆਪਾਂ ਘਰ ਰੈਂਟ ਤੇ ਲੈਣ ਜਾਂਦੇ ਸੀਗੇ ਜਾਂ ਬੇਸਮੈਂਟ ਰੈਂਟ ਤੇ ਲੈਣ ਜਾਂਦੇ ਸੀਗੇ ਬਰੈਂਪਟਨ, ਮਿਸੀਸਾਗਾ, ਕਿਤੇ ਵੀ GTA ਦੇ ਵਿੱਚ ਨਾ ਮਿਲਦੀ ਨਹੀਂ ਸੀਗੀ, ਤੇ ਜੇ ਮਿਲਦੀ ਸੀਗੀ ਤਾਂ ਮਲਟੀਪਲ ਆਫਰ ਤੇ ਕੰਮ ਚਲਿਆ ਜਾਂਦਾ ਸੀਗਾ ਕਿ ਮਤਲਬ ਕਿ ਕਿਹਨੂੰ ਆਪਾਂ ਦਈਏ, ਬਹੁਤ ਜਣੇ, ਬਹੁਤ ਆਪਣੇ ਕੋਲ ਮਤਲਬ ਕਿ ਐਪਲੀਕੇਸ਼ਨਸ ਆ ਜਾਂਦੀਆਂ ਸੀਗੀਆਂ।
ਹਾਂਜੀ ਹਾਂਜੀ
ਤੇ ਹੁਣ ਜਦੋਂ ਆਪਾਂ ਦੇਖਦੇ ਹਾਂ ਆਨਲਾਈਨ ਪਲੇਟਫਾਰਮਸ ਤੇ, ਤੇ ਮੈਨੂੰ ਲੱਗਦਾ ਬਹੁਤ ਘਰ ਜਿਹੜੇ ਆ ਉਹ ਸੇਲ ਤੇ, ਮਤਲਬ ਕਿ ਲੀਜ਼ ਤੇ ਲੱਗੇ ਹੋਏ ਆ, ਰੈਂਟ ਤੇ ਲੱਗੇ ਹੋਏ ਆ। ਬੇਸਮੈਂਟਾਂ ਬਹੁਤ ਰੈਂਟ ਤੇ ਲੱਗੀਆਂ ਹੋਈਆਂ। ਬੇਸਮੈਂਟਾਂ ਦੀ ਜਿਹੜੀ ਦੇਖੋ, ਜਿਹੜਾ ਰੈਂਟ ਸੀਗਾ ਬੇਸਮੈਂਟ ਦਾ ਉਹ 2000 ਤੋਂ ਲੈ ਕੇ $2500 ਚੱਲ ਗਿਆ ਸੀ ਦੋ ਬੈੱਡਰੂਮ ਦਾ। ਹੁਣ ਉਹ ਘੱਟ ਕੇ ਅਰਾਊਂਡ 1500 1600 ਤੇ ਦੁਬਾਰਾ ਤੋਂ ਬੈਕ ਟੂ ਮਤਲਬ ਕਿ ਥੋੜ੍ਹਾ ਜਿਹਾ ਨਾਰਮਲ ਆ ਗਿਆ।
ਹਾਂਜੀ ਬਿਲਕੁਲ। ਮੇਰੇ ਨਾਲ ਕੁਝ ਸਟੂਡੈਂਟ ਹੈ ਜਿਹੜੇ ਉਹ ਮੇਰੇ ਕਲਾਸਮੇਟ ਪੜ੍ਹਦੇ ਨੇ, ਦੱਸਦੇ ਸੀਗੇ ਉਹ ਕਿ ਪਹਿਲਾਂ ਜਿਹੜਾ ਬਰੈਂਪਟਨ ਵਿੱਚ ਕੀ ਅਸੀਂ 8-800 ਵੀ ਰੈਂਟ ਭਰਦੇ ਰਹੇ ਹਾਂ, ਪਰ ਹੁਣ ਇਸੇ ਸਾਲ ਹੀ ਉਹ ਕੀ ਆ ਹੁਣ 400 ਹੀ ਰੈਂਟ ਦੇ ਰਹੇ ਆ ਸਿਰਫ।
ਪਰ
ਤਾਂ ਬਹੁਤ ਫਰਕ ਪਿਆ ਏ।
ਉਹੀ ਤਾਂ ਗੱਲ ਆ ਨਾ, ਦੇਖ
ਜਦੋਂ ਹੁਣ ਇਹ ਸਟੂਡੈਂਟਾਂ ਦੀ ਉਹੀ ਰੇਸ਼ੋ ਘਟਣ ਨਾਲ ਤਾਂ ਬਹੁਤ ਫਰਕ ਪੈ ਗਿਆ ਰੈਂਟ ਦਾ ਖਾਸ ਕਰਕੇ।
ਬਹੁਤ ਰੈਂਟ ਦਾ ਫਰਕ ਪੈ ਗਿਆ ਤੇ ਕੰਮਾਂ ਕਾਰਾਂ ਨੂੰ ਬਹੁਤ ਫਰਕ ਪੈ ਗਿਆ ਵਾ। ਤੇ ਮੈਨੂੰ ਇੱਕ ਚੀਜ਼ ਹੋਰ ਸੁਣਨੀ ਚਾਹੀਦੀ ਹੈ ਜੀ, ਤੇ ਸਟੂਡੈਂਟ ਜਿਹੜੇ ਹੁਣ ਪਹਿਲਾਂ ਜਿੱਦਾਂ ਆਸਟ੍ਰੇਲੀਆ 'ਚ ਸ਼ੁਰੂ ਹੋਇਆ ਸੀ ਕੰਮ ਕਿ ਆਸਟ੍ਰੇਲੀਆ ਜਾਣਾ ਵਾ, ਫਿਰ ਆਸਟ੍ਰੇਲੀਆ ਜਦੋਂ ਥੋੜ੍ਹਾ ਜਿਹਾ ਬੰਦ ਹੋਇਆ ਫਿਰ ਇੱਧਰ ਨੂੰ ਕੈਨੇਡਾ ਵੱਲ ਨੂੰ ਹੋ ਗਿਆ। ਹੁਣ ਸੁਣਨ 'ਚ ਗੱਲ ਆਈ ਹੈ ਕਿ ਆਇਰਲੈਂਡ ਵੱਲ ਨੂੰ ਕਾਫੀ ਸਟੂਡੈਂਟ ਆਪਣੇ ਜਿਹੜੇ ਹੈਗੇ ਆ ਜੀ।
ਆਇਰਲੈਂਡ, ਇਸ ਤੋਂ ਇਲਾਵਾ ਨਿਊਜ਼ੀਲੈਂਡ ਵੱਲ ਵੀ ਲੋਕ ਕਾਫੀ ਜਾ ਰਹੇ ਨੇ।
ਹਾਂਜੀ, ਨਿਊਜ਼ੀਲੈਂਡ ਵੱਲ ਵੀ ਕਾਫੀ ਜਾ ਰਹੇ ਆ। ਸੋ ਦੇਖੋ, ਇੱਕ ਥਾਂ ਬੰਦ ਹੁੰਦਾ ਵਾ, ਦੂਸਰੇ ਥਾਂ ਖੁੱਲ੍ਹਦਾ ਵਾ, ਪਰ ਪ੍ਰੋਬਲਮ ਉਦੋਂ ਪੈਂਦੀ ਹੈ ਜਦੋਂ ਹੁਣ ਜਿਹੜੇ ਇੱਥੇ ਆਪਣੇ ਜਵਾਕ ਇੱਥੇ ਆਏ ਹੋਏ ਨੇ ਬੱਚੇ ਪੜ੍ਹਾਈ ਦੇ ਤੌਰ 'ਤੇ, ਤੇ ਉਹਨਾਂ ਨੂੰ ਜਿਹੜੀ PR ਦੀ ਬਹੁਤ ਮਤਲਬ ਕਿ ਇੱਕ ਔਖਾਪਣ ਦੇਖਣਾ ਪੈ ਰਿਹਾ ਕਿ ਸਾਰੇ ਬੱਚੇ ਬਹੁਤ ਸਟਰਗਲ ਕਰ ਰਹੇ ਨੇ ਇੱਥੇ। ਉਹਨਾਂ ਬਾਰੇ ਥੋੜ੍ਹਾ ਜਿਹਾ ਇਹਨਾਂ ਨੂੰ ਸੋਚਣਾ ਚਾਹੀਦਾ ਗਵਰਨਮੈਂਟ ਨੂੰ ਕਿ ਐਟਲੀਸਟ ਜਿਹੜੇ ਇੱਥੇ ਬੱਚੇ ਹੈਗੇ ਨੇ ਆਲਰੇਡੀ, ਉਹਨਾਂ ਨੂੰ ਪੱਕੇ ਕੀਤਾ ਜਾਵੇ, ਤੇ ਬਾਕੀ ਜਿਹੜੇ ਹੈਗੇ ਜੇ ਤੁਸੀਂ ਉਹਨਾਂ ਨੂੰ ਘਟਾਉਣਾ ਵਾ ਕਿਸੇ ਤਰੀਕੇ ਦੇ ਨਾਲ, ਉਹਨੂੰ ਥੋੜ੍ਹਾ ਜਿਹਾ ਸਲੋ ਡਾਊਨ ਕਰੋ। ਇੱਦਾਂ ਤਾਂ ਸਾਰਿਆਂ ਨੂੰ ਹਰਟ ਬਹੁਤ ਜ਼ਿਆਦਾ ਹੋਣਾ ਵਾ, ਸਪੈਸ਼ਲੀ ਬਿਜ਼ਨਸ ਨੂੰ ਬਹੁਤ ਜ਼ਿਆਦਾ ਹਰਟ ਹੋਣਾ ਵਾ, ਹਾਊਸਿੰਗ ਮਾਰਕੀਟ ਨੂੰ ਬਹੁਤ ਜ਼ਿਆਦਾ ਹਰਟ ਹੋਣਾ ਵਾ, ਤੇ ਮਤਲਬ ਕਿ ਇਕੋਨਮੀ ਤਾਂ ਤੁਸੀਂ ਆਪਾਂ ਦੇਖ ਹੀ ਰਹੇ ਹਾਂ ਕਿ ਕਿੰਨੀਆਂ ਕੁ ਕੀ ਜੋਬਾਂ ਹੈਗੀਆਂ ਨੇ। ਬਾਕੀ ਰਹਿੰਦਾ ਖੂੰਹਦਾ ਜਿਹੜੀ ਕਸਰ ਕੱਢਦਾ ਉਹ ਟਰੰਪ ਕੱਢ ਦਿੰਦਾ ਵਾ ਗੁਆਂਢੀ।
ਬਿਲਕੁਲ ਜੀ।
ਸੋ ਇਹਦੇ
ਬਾਕੀ ਇੱਦਾਂ ਵੀ ਆ ਕਿ ਜਿਹੜਾ ਬਹੁਤ ਸਾਰਾ ਆਪਣਾ ਕੈਨੇਡਾ ਦੀ ਇਕਨੋਮੀ ਆ, ਉਹਦਾ ਬਹੁਤ ਸਾਰਾ ਪਾਰਟ ਹੈ ਜਿਹੜਾ ਉਹ ਕੀ ਆ ਇਮੀਗ੍ਰੈਂਟਸ 'ਤੇ ਹੀ ਰੁਕਿਆ ਹੋਇਆ। ਖਾਸ ਕਰਕੇ ਸਟੂਡੈਂਟ ਆ, ਬਹੁਤ ਸਾਰੇ ਪੈਸੇ ਆ ਇੱਧਰ ਲੈ ਕੇ ਆਉਂਦੇ ਨੇ।
ਬਿਲਕੁਲ ਜੀ, ਪੈਸੇ ਤੁਸੀਂ ਇਹ ਦੇਖ ਲਓ ਜੀ, ਮੇਰੇ ਹਿਸਾਬ ਦੇ ਨਾਲ ਇਹਨਾਂ ਨੂੰ ਬੰਦ ਕਰਕੇ ਤਾਂ ਬਹੁਤ ਘਾਟਾ ਪਊਗਾ, ਜਿਹੜੇ ਹਿਸਾਬ ਨਾਲ ਮਤਲਬ ਕਿੰਨੀਆਂ ਫੀਸਾਂ ਪੇ ਕਰਦੇ ਨੇ ਇਹ। ਇੱਥੇ ਦਾ ਜਵਾਕ 2000 ਤੋਂ ਲੈ ਕੇ $3000 ਪੇ ਕਰਦਾ ਫੀਸ, ਬੱਚਾ ਇੰਡੀਆ ਦਾ ਘੱਟੋ ਘੱਟ ਨਹੀਂ 10,000 ਤੋਂ ਲੈ ਕੇ $12,000 ਫੀਸ ਉਹਦੀ ਸੇਮ ਸੇਮ ਉਹਦੀ। ਪਲੱਸ ਜਦੋਂ ਤੁਸੀਂ ਫਾਈਲ ਕਰਦੇ ਹੋ ਉੱਥੋਂ ਇੰਡੀਆ ਤੋਂ, ਕਿੰਨੇ ਪੈਸੇ ਉਹ ਲੈਂਦੇ ਆ ਫਾਈਲਿੰਗ ਵਾਸਤੇ, ਫਿਰ ਵੀਜ਼ੇ ਦੀ ਐਪਲੀਕੇਸ਼ਨ ਫੀਸ ਆ ਜਿਹੜੀ ਉਹ ਕਿੰਨੀਆਂ ਪੇ ਹੁੰਦੀਆਂ ਨੇ। ਸੋ ਉਹ ਸਾਰਾ ਹੀ ਕੁਛ ਇਹਨਾਂ ਨੂੰ ਇੱਕ ਘਾਟਾ ਤਾਂ ਪੈਣਾ ਹੀ ਆ। ਫਿਰ ਜਿਹੜੇ ਬੱਚੇ ਇੱਥੇ ਆ ਜਾਂਦੇ ਆ, ਦੇਖੋ ਉਹਨੇ ਗੱਡੀਆਂ ਵੀ ਲੈਣੀਆਂ, ਉਹਨੇ ਘਰ ਵੀ ਲੈਣੇ, ਉਹਨੇ ਖਾਣਾ ਵੀ ਆ, ਉਹਨੇ ਪਾਉਣਾ ਵੀ ਆ, ਉਹ ਸਾਰੇ ਦੇ ਉਹਨਾਂ ਨੂੰ HST tax ਜਿਹੜਾ ਆਪਾਂ ਗਵਰਨਮੈਂਟ ਨੂੰ ਪੇ ਕਰਦੇ ਆ, ਸੋ ਉਹ ਸਾਰਾ ਕੁਝ ਹੀ ਘਟੂਗਾ।
ਬਿਲਕੁਲ ਜੀ, ਤੇ ਬਾਕੀ ਬਹੁਤ ਸਾਰੇ ਜਿਹੜੇ ਸਟੂਡੈਂਟ ਆ, ਉਹ ਸਾਰੇ ਸਟੂਡੈਂਟ ਇੱਥੋਂ ਹੀ ਕਮਾ ਕੇ ਆਪਦੀਆਂ ਫੀਸਾਂ ਨਹੀਂ ਭਰਦੇ। ਮੈਨੂੰ ਜਿੱਥੋਂ ਤੱਕ ਲੱਗਦਾ 50% ਜਿਹੜੇ ਸਟੂਡੈਂਟ ਹੈ ਆਪਦੇ ਅਗਲੇ ਕੋਰਸ ਦੀਆਂ ਜਾਂ ਅਗਲੇ ਸਮੈਸਟਰ ਦੀ ਫੀਸ ਕੀ ਆ ਉਹ ਇੰਡੀਆ ਤੋਂ ਹੀ ਮੰਗਾਉਂਦੇ ਨੇ, ਤਾਂ ਉਹ ਸਾਰੇ ਪੈਸੇ ਵੀ ਆ ਜਿਹੜੇ ਇੱਧਰ ਕੈਨੇਡਾ ਗੌਰਮੈਂਟ ਨੂੰ ਸਾਰੇ ਉਹ ਮਤਲਬ ਇਹਨਾਂ ਦੇ ਖਾਤੇ 'ਚ ਹੀ ਜਾਂਦੇ ਨੇ।
ਰਾਜ, ਬਿਲਕੁਲ ਸਹੀ ਆ। ਤੁਸੀਂ ਇਹ ਦੇਖੋ ਕਿ ਜੇ ਇਹ ਨਾ ਬੰਦ ਹੁੰਦਾ ਤਾਂ ਪੰਜਾਬ ਤਾਂ ਨਹੀਂ ਅੱਧਾ ਤਾਂ ਖਾਲੀ ਪੰਜਾਬ ਹੋ ਗਿਆ। ਹੁਣ ਜਦੋਂ ਆਪਾਂ ਇੰਡੀਆ ਜਾਂਦੇ ਹਾਂ, ਬਹੁਤ ਮੇਰੇ ਹਿਸਾਬ ਦੇ ਨਾਲ ਹਰੇਕ ਪਿੰਡ ਦੇ ਵਿੱਚ ਜਿੰਨੇ ਘਰ ਆ, ਹਰੇਕ ਦਾ ਬੱਚਾ ਬਾਹਰ ਆ। ਉਹਨਾਂ ਵਿੱਚੋਂ ਆਪਾਂ 70 ਜਾਂ 60-70% ਇਹ ਕਹਿ ਦਈਏ ਕਿ ਕੈਨੇਡਾ 'ਚ ਆ। ਇਹ ਗਵਰਨਮੈਂਟ ਦੀ ਰਿਸਪੌਂਸਿਬਿਲਟੀ ਬਣਦੀ ਆ ਕਿ ਜਦੋਂ ਤੁਸੀਂ ਕਿਸੇ ਨੂੰ ਵੀ ਸੱਦਦੇ ਹੋ, ਬੱਚਿਆਂ ਨੂੰ ਵੀਜ਼ਾ ਲੱਗਦਾ ਵਾ ਨਾ, ਐਟਲੀਸਟ ਉਹਨਾਂ ਦਾ ਤੁਸੀਂ ਦੇਖੋ ਸਹੀ ਉੱਥੇ ਕੀ ਉਹਨਾਂ ਦਾ ਮਤਲਬ ਕਿ।
ਪਰ ਕਿਤੇ ਨਾ ਕਿਤੇ ਇਹ ਚੀਜ਼ ਸਹੀ ਵੀ ਲੱਗਦੀ ਆ, ਜੇ ਅੱਜ ਵੀਜ਼ੇ ਘਟੇ ਨੇ ਸਪਾਊਸ ਹੈ ਜਾਂ ਫਿਰ ਪੇਰੈਂਟਸ ਦੇ ਨੇ, ਤਾਂ ਉਹਦੇ ਨਾਲ ਕੀ ਆ ਕਿ ਕਿਤੇ ਨਾ ਕਿਤੇ ਤਾਂ ਇੱਦਾਂ ਲੱਗਦਾ ਕਿ ਜਿਹੜੇ ਇੱਥੇ ਹੁਣ ਸਟੂਡੈਂਟ ਆ ਚੁੱਕੇ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਸੌਖਾ ਹੋ ਜਾਊਗਾ। ਉਹਨਾਂ ਲਈ ਹੁਣ ਇੱਕ ਚੀਜ਼ ਤਾਂ ਬਹੁਤ ਸਾਰੇ ਹੁਣ ਸਟੂਡੈਂਟਾਂ ਨੂੰ ਸੌਖਾ ਹੋ ਗਿਆ ਕਿ ਉਹਨਾਂ ਦੀ ਜਿਹੜਾ ਰੈਂਟ ਹੈ ਹਾਊਸ ਦਾ, ਉਹਨਾਂ ਨੂੰ ਹੁਣ ਕੀ ਆ 450, 500 ਇੱਥੋਂ ਕੁ ਤੱਕ ਹੀ ਭਰਨਾ ਪੈਂਦਾ। ਬੰਦਾ ਇੱਥੇ ਭੱਜਿਆ ਫਿਰਦਾ ਰਹਿੰਦਾ, ਉਹ ਭਾਵੇਂ ਸਟੂਡੈਂਟ ਆ, ਭਾਵੇਂ PR ਹੈ ਤੇ ਚਾਹੇ ਉਹ ਸਿਟੀਜ਼ਨ ਹੈ, ਤੇ ਇੱਥੇ ਵਰਕ ਦੀ ਜਾਂ ਜੌਬ ਦੀ ਕੋਈ ਵੀ ਸ਼ੋਰਟੀ ਨਹੀਂ।
ਉਹੀ ਕਹਿੰਦੇ ਜੀ ਇੱਥੇ ਜਿਹੜੇ ਤਿੰਨ W ਨਹੀਂ ਮਸ਼ਹੂਰ ਕੀਤੇ ਹੋਏ ਆ, ਵਰਕ, ਵੂਮੈਨ ਤੇ ਆਪਣਾ ਵੈਦਰ ਦਾ ਇੱਥੇ ਕੋਈ ਭਰੋਸਾ ਨਹੀਂ ਕਦੋਂ ਇੱਥੇ ਬਾਰਿਸ਼ ਹੋਣ ਲੱਗ ਜਾਣੀ ਆ, ਕਦੋਂ ਤੁਹਾਡਾ ਜੌਬ 'ਚ ਉਹਨੇ ਕਹਿ ਦੇਣਾ ਕਿ ਭਾਈ ਕੱਲ੍ਹ ਨੂੰ ਆਪਣਾ ਕੰਮ ਤੇ।
ਬਿਲਕੁਲ ਜੀ। ਹਾਂਜੀ। ਪਰ ਮੈਨੂੰ ਲੱਗਦਾ ਕਿ ਇੱਥੇ ਤੁਸੀਂ ਕਿਸੇ ਵੀ ਚੀਜ਼ ਦਾ ਭਰੋਸਾ ਕਰ ਸਕਦੇ ਹੋ। ਚਲੋ ਵੋਮੈਨ ਦਾ ਵੀ, ਆਪਾਂ ਵੋਮੈਨ ਨੂੰ ਬਦਨਾਮ ਨਹੀਂ ਕਰਦੇ, ਵੋਮੈਨ ਦਾ ਵੀ ਭਰੋਸਾ ਕਰ ਸਕਦੇ ਹਾਂ, ਵੈਦਰ ਦਾ ਵੀ ਕਰ ਸਕਦੇ ਹਾਂ।
ਪਰ ਆਪਾਂ ਕੰਮ ਨੂੰ ਇੱਥੇ ਬਿਲਕੁਲ ਨਹੀਂ ਪ੍ਰੈਡਿਕਟ ਕਰ ਸਕਦੇ ਕਿ ਕਿਹੜੀਆਂ ਜੌਬਸ ਹੈ ਤੁਹਾਨੂੰ ਇੱਥੇ ਕਿਹੜੇ ਫੀਲਡ ਵਿੱਚ ਹੈ ਜ਼ਿਆਦਾ ਮਿਲ ਸਕਦੇ ਆ ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਜਾਂ ਫਿਰ ਘੱਟ ਸਕਦੀਆਂ, ਤਾਂ ਉਹ ਕੰਮ ਦਾ ਤਾਂ ਇੱਥੇ ਕੋਈ ਭਰੋਸਾ ਹੀ ਨਹੀਂ।
ਸਪੈਸ਼ਲੀ ਅੱਜ ਕੱਲ੍ਹ ਜਿੱਦਾਂ ਦਾ ਮਾਹੌਲ ਚੱਲ ਰਿਹਾ ਹੁਣ ਤਾਂ ਅੱਜ ਜੋਬ ਹੈਗੀ ਆ, ਕੱਲ੍ਹ ਨੂੰ ਹੈ ਨਹੀਂ, ਕੋਈ ਭਰੋਸਾ ਨਹੀਂ ਹੈਗਾ। ਸੋ ਤਾਂ ਕਰਕੇ ਮੇਰੇ ਹਿਸਾਬ ਨਾਲ ਬੱਚੇ ਟਰਾਈ ਕਰਦੇ ਆ ਕਿ ਇੱਕ ਦੀ ਥਾਂ 'ਤੇ ਮੇਰੇ ਕੋਲ ਦੋ ਜੋਬਾਂ ਐਟਲੀਸਟ ਹੋਣ, ਇੱਕ ਜੋਬ ਤਾਂ ਮੇਰੀ ਸਿਕਿਉਰ ਹੋਵੇ। ਜੇ ਇੱਕ ਪਾਸੇ ਕੋਈ ਚੱਕਰ ਪੈ ਵੀ ਜਾਂਦਾ ਵਾ ਤਾਂ ਦੂਸਰੇ ਪਾਸੇ ਬੱਚਾ ਆਪਣਾ ਡੇ ਟੂ ਡੇ ਜਿਹੜਾ ਉਹਦਾ ਰੂਟੀਨ ਦਾ ਹੈਗਾ ਖਰਚਾ, ਐਟਲੀਸਟ ਉਹਨੂੰ ਤਾਂ ਕਵਰ ਕਰ ਸਕੇ ਉਹ। ਫਿਰ ਤਾਂ ਕਰਕੇ ਜਦੋਂ ਜੋਬ ਚਲੇ ਜਾਂਦੀ ਹੈ, ਬੱਚੇ ਡਿਪਰੈਸ਼ਨ ਚਲੇ ਜਾਂਦੇ ਆ, ਗਲਤ ਕੰਮਾਂ ਦੇ ਵਿੱਚ ਪੈਂਦੇ ਆ। ਉਹ ਬਹੁਤ ਵੱਡਾ ਇੱਕ ਨੁਕਸਾਨ ਆਪਾਂ ਕਹਿ ਸਕਦੇ ਹਾਂ ਜਿਹੜਾ ਹੁੰਦਾ ਵਾ, ਰਾਈਟ? ਇਹ ਚੀਜ਼ 'ਤੇ ਆਪਾਂ ਕਿਸੇ ਦਿਨ ਫਿਰ ਵੀ ਇਹਦੇ 'ਤੇ ਟੋਪਿਕ 'ਤੇ ਜ਼ਰੂਰ ਗੱਲ ਕਰਾਂਗੇ, ਜਿਹੜਾ ਜਦੋਂ ਬੱਚੇ ਆਪਣੇ ਇੰਡੀਆ ਤੋਂ ਇੱਥੇ ਆਉਂਦੇ ਆ ਅਤੇ ਗਲਤ ਸੰਗਤ 'ਚ ਪੈ ਜਾਂਦੇ ਆ ਜਾਂ ਇੰਡੀਆ ਤੋਂ ਹੀ ਗਲਤ ਸੰਗਤ ਦੇ ਵਿੱਚ ਆਉਂਦੇ ਆ ਅਤੇ ਇੱਥੇ ਆ ਕੇ ਉਹ ਟਰਾਈ ਕਰਦੇ ਆ ਸੇਮ ਥਿੰਗ ਕਰਨ ਦੀ, ਜਿਹੜਾ ਕਿ ਉਹਨਾਂ ਲਈ ਬਹੁਤ ਮਤਲਬ ਕਿ ਭਾਰੀ ਪੈਂਦਾ ਵਾ। ਜਾਂ ਉਹਨਾਂ ਦੀ ਇੱਕ ਹੋਰ ਚੀਜ਼ ਬਹੁਤ ਵੱਡੀ ਹੈ ਜੀ, ਉਹਨਾਂ ਦੀ ਜੇ ਇੱਕ ਬੱਚੇ ਨੇ ਕੋਈ ਗਲਤੀ ਕੀਤੀ ਹੈ, ਸਾਰੇ ਬੱਚਿਆਂ ਦੀ ਜਿਹੜੀ ਹੈਗੀ ਆ ਇਮੇਜ ਆ, ਉਹ ਸਾਰਿਆਂ ਬੱਚਿਆਂ ਦੀ ਖਰਾਬ ਹੋ ਜਾਂਦੀ ਹੈ।
ਉਹ ਸਾਰੀ ਕਮਿਊਨਿਟੀ ਤੇ ਜਿੱਦਾਂ ਇੱਕ ਕੋਈ ਪੰਜਾਬੀ ਬੰਦਾ ਗਲਤੀ ਕਰ ਦਿੰਦਾ ਜਾਂ ਕਿਸੇ ਤੋਂ ਕੋਈ ਇੱਥੇ ਐਕਸੀਡੈਂਟ ਹੋ ਜਾਂਦਾ, ਡਰਿੰਕ ਕਰਕੇ ਡਰਾਈਵ ਕਰਦਾ ਜਾਂ ਕਿਸੇ ਵੀ ਤਰ੍ਹਾਂ ਦਾ ਡਰੱਗ ਕਰਦਾ ਜਾਂ ਕੋਈ ਕਿਸੇ ਨਾਲ ਇੱਥੇ ਕੁੱਟਮਾਰ ਕਰਦਾ, ਤਾਂ ਉਹ ਸਾਰੀ ਕਮਿਊਨਿਟੀ ਹੀ ਜਿਹੜੀ ਆ ਬਦਨਾਮ ਹੋ ਜਾਂਦੀ ਹੈ। ਉਹ ਭਾਵੇਂ ਪੰਜਾਬੀ ਹੋਵੇ ਜਾਂ ਇੰਡੀਆ ਹੋਵੇ, ਤਾਂ ਉਹ ਫਿਰ ਇੰਡੀਆ ਦੇ ਵਿੱਚ ਜਿੰਨੇ ਵੀ ਲੋਕ ਆਉਂਦੇ ਨੇ ਤਾਂ ਉਹ ਸਾਰੇ ਹੀ ਮਤਲਬ ਉਹਨਾਂ ਤੇ ਜਿਹੜਾ ਇੱਕ ਠੱਪਾ ਲੱਗ ਜਾਂਦਾ।
ਉਹ ਠੱਪਾ ਲੱਗ ਜਾਂਦਾ। ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ। ਇਹਨੂੰ ਥੋੜ੍ਹਾ ਜਿਹਾ ਦੇਖਣਾ ਚਾਹੀਦਾ ਜੀ, ਜਦੋਂ ਬੱਚੇ ਨੂੰ ਆਪਾਂ ਘੱਲ ਰਹੇ ਹਾਂ, ਉਹ ਥੋੜ੍ਹਾ ਜਿਹਾ ਉਹਨੂੰ ਸਮਝਾ ਕੇ ਘੱਲਣਾ ਚਾਹੀਦਾ ਕਿ ਭਾਈ ਤੂੰ ਜਾ ਰਿਹਾ ਵਾ, ਆਪਣਾ ਥੋੜ੍ਹੀ ਰਿਸਪੋਂਸੀਬਿਲਟੀ ਦੇ ਨਾਲ ਰਹਿਣਾ ਵਾ। ਅਤੇ ਇਹ ਬਹੁਤ ਵੱਡਾ ਟੋਪਿਕ ਹੈ ਜੀ, ਜੇ ਆਪਾਂ ਇਹਨੂੰ ਟੋਪਿਕ 'ਤੇ ਹੁਣ ਛੇੜ ਲਿਆ ਤਾਂ ਕਾਫੀ ਟਾਈਮ ਇੱਥੇ ਲੱਗ ਜਾਣਾ ਵਾ, ਕਿਉਂਕਿ ਇਹਦੇ 'ਤੇ ਬਹੁਤ ਗੱਲਾਂ ਕਰਨ ਵਾਲੀਆਂ ਨੇ, ਬਹੁਤ ਚੀਜ਼ਾਂ ਹੈਗੀਆਂ ਨੇ ਸਾਰੇ ਲੋਕ
ਬਹੁਤ ਜੀ ਬਹੁਤ। ਤਾਂ ਕੋਈ ਗੱਲ ਨਹੀਂ, ਆਪਾਂ ਉਹਦੇ ਲਈ ਇੱਕ ਸਪੈਸ਼ਲ ਵੀਡੀਓ ਬਣਾਵਾਂਗੇ। ਤਾਂ ਸਾਰੇ ਵਿਊਅਰਸ ਦਾ ਬਹੁਤ ਬਹੁਤ ਧੰਨਵਾਦ ਤੇ ਸਬਸਕ੍ਰਾਈਬਰਸ ਵੀ ਜਿਨ੍ਹਾਂ ਨੇ ਕੀਤਾ ਹੋਇਆ, ਜਿਹੜੇ ਹਰ ਇੱਕ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਇਹ।
ਤੇ ਤੁਹਾਡੇ ਜਿਹੜੇ ਪਿਆਰ ਦੇ ਨਾਲ ਹੀ ਇਹ ਚੈਨਲ ਹੈ ਮੇਰਾ ਇੱਥੋਂ ਤੱਕ ਆਇਆ, ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਹੀ ਸਬਸਕ੍ਰਾਈਬਰਸ ਦਾ।
ਬਿਲਕੁਲ ਜੀ, thank you so ਮੱਚ ਸਾਰਿਆਂ ਦਾ ਜੁਆਇਨ ਕਰਨ ਲਈ ਤੇ ਦੇਖਣ ਵਾਸਤੇ। ਅਸੀਂ ਉਮੀਦ ਕਰਦੇ ਹਾਂ ਕਿ ਸਾਰਿਆਂ ਵਾਸਤੇ ਕੋਈ ਨਾ ਕੋਈ ਤਾਂ ਅਸੀਂ ਹੈਲਪ ਹੋਈ ਹੋਊਗੀ ਤੁਹਾਡੀ ਇਨਫੋਰਮੇਸ਼ਨ ਲਈ। ਸੋ ਨੈਕਸਟ ਵੀਡੀਓ ਵਾਸਤੇ ਅਸੀਂ ਆਪਣੀ ਟਰਾਈ ਕਰਾਂਗੇ ਕਿ ਟਰਾਈ ਕਰਿਓ ਜੇ ਤੁਸੀਂ ਆਪਣੇ ਕਮੈਂਟ ਕਰਦੇ ਹੋ ਕਿਹਦੇ ਬਾਰੇ ਤੁਸੀਂ ਚਾਹੁੰਦੇ ਹੋ ਕਿ ਭਾਈ ਇਹਦੇ ਬਾਰੇ ਗੱਲ ਕੀਤੀ ਜਾਵੇ। ਤੇ ਬਾਕੀ thank you so ਮੱਚ ਸਾਰਿਆਂ ਦਾ ਦੇਖਣ ਲਈ। ਪਲੀਜ਼ ਸਬਸਕ੍ਰਾਈਬ ਕਰਿਓ ਜ਼ਰੂਰ ਤੇ ਲਾਈਕ ਜ਼ਰੂਰ ਕਰਨਾ ਤੇ thank you so ਮੱਚ। ਸਤਿ ਸ਼੍ਰੀ ਅਕਾਲ ਜੀ।